ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਵੀਰ ਠੀਕ ਠਾਕ ਹੋਣਗੇ। ਹਾਂਜੀ ਵੀਰ ਜੀ, ਆਪਣੇ ਕੋਲੇ ਆਹ ਪਲੂਣ ਪੱਠ ਵਿਕਾਊ ਆ ਜੀ, ਜੇ ਕਿਸੇ ਵੀਰ ਨੇ ਲੈਣੀ ਹੋਵੇ। ਠੀਕ ਹੈ ਜੀ। ਇਹ ਇਹਨੂੰ ਸੂਈ ਨੂੰ ਤਕਰੀਬਨ ਦੋ ਢਾਈ ਮਹੀਨੇ ਹੋ ਗਏ ਜੀ। ਇਹਨੇ ਤਿੰਨ ਕੁ ਕਿੱਲੋ ਦੁੱਧ ਕੱਢਿਆ, ਢਾਈ ਤੋਂ ਉੱਤੇ, ਤਿੰਨ ਤੋਂ ਥੱਲੇ। ਇਹਦੇ ਥੱਲੇ ਜੀ ਦੋ ਬੱਚੇ ਨੇ, ਪੱਠ ਤੇ ਬੱਕਰਾ ਇਹਦੇ ਨਾਲ ਨੇ, ਦੋ ਮੇਮਣੇ ਇਹਦੇ ਨਾਲ ਨੇ ਜੀ। ਇੱਕ ਡੱਬੇ ਰੰਗ ਦਾ ਤੇ ਬੱਕਰਾ ਹੈਗਾ ਲੋਹੇ ਰੰਗ ਦਾ। ਪੱਠ ਦੀ ਕੁਆਲਿਟੀ ਆ ਜਿਹੜੀ ਪੂਰੀ ਵਧੀਆ ਜੀ, ਕੰਨ ਕੁੰਨ, ਨੱਕ ਨੁੱਕ, ਮੂੰਹ ਸਿਰ ਦੀ ਪੂਰੀ ਟੌਪ ਦੀ ਪੱਠ ਆ। ਕਿਸੇ ਵੀ ਵੀਰ ਨੂੰ ਪੱਠ ਚਾਹੀਦੀ ਹੋਵੇ ਬੱਕਰੀ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਆਪਾਂ ਆਪਣੇ ਚੈਨਲ ਤੇ ਜਿਹੜੇ ਪਸ਼ੂ ਵਿਕਾਊ ਹੁੰਦੇ ਹਨ, ਉਹਨਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਠੀਕ ਹੈ ਜੀ, ਜੇ ਕਿਸੇ ਨੂੰ ਲੋੜ।